ਦੇਖੋ, ਇਸ ਸਮੇਂ ਆਪਾਂ ਦਾਣਾ ਮੰਡੀ ਲੌਂਗੋਵਾਲ ਕਸਬੇ ਦੇ ਵਿੱਚ ਖੜੇ ਹਾਂ। ਇਹ ਜਿਹੜਾ ਪ੍ਰੋਗਰਾਮ ਹੈ 13 ਫਰਵਰੀ ਦਿੱਲੀ ਚੱਲੋ ਦਾ ਸੁਨੇਹਾ ਪਿੰਡ-ਪਿੰਡ ਲੈ ਕੇ ਜਾਣ ਲਈ ਅੱਜ ਦਾ ਦਿਨ ਬੀਕੇਯੂ ਏਕਤਾ ਆਜ਼ਾਦ ਵੱਲੋਂ ਟਰੈਕਟਰ ਮਾਰਚ ਲਗਭਗ ਇੱਕ ਦਰਜਨ ਪਿੰਡਾਂ 'ਚ ਕਰਨਾ ਹੈਗਾ। ਵੱਡੀ ਗਿਣਤੀ ਟਰੈਕਟਰ ਨੇ ਜਿਹੜੇ ਪਹੁੰਚ ਚੁੱਕੇ ਨੇ ਤੇ ਹੋਰ ਟਰੈਕਟਰ ਆ ਰਹੇ ਨੇ। ਸੋ ਇਹ ਅਸੀਂ ਉਹਨਾਂ ਕਿਸਾਨਾਂ ਮਜ਼ਦੂਰਾਂ ਨੂੰ ਪਿੰਡ-ਪਿੰਡ ਜਾ ਕੇ ਇਹ ਸੁਨੇਹਾ ਲਾਉਣਾ ਹੈ ਕਿ ਦਿੱਲੀ ਦੀਆਂ ਤਿਆਰੀਆਂ ਢਿੱਲੀਆਂ ਨਹੀਂ ਰਹਿਣੀਆਂ ਚਾਹੀਦੀਆਂ। ਵੱਡੀ ਗਿਣਤੀ ਦੇ ਵਿੱਚ ਦਿੱਲੀ ਕੂਚ ਕਰੋ ਦੇ ਵਿੱਚ ਸਾਰੇ ਪਿੰਡ-ਪਿੰਡ ਆਪਦੀ ਤਿਆਰੀ ਕਰਕੇ, ਰਾਸ਼ਨ ਲੈ ਕੇ, ਲੰਗਰਾਂ ਦਾ, ਦੁੱਧ ਪਾਣੀ ਦਾ ਪ੍ਰਬੰਧ ਕਰਕੇ, ਪੂਰੀਆਂ ਤਰਪਾਲਾਂ ਸਜਾ ਕੇ, ਲੱਕੜ ਤਿੰਬੜ ਦਾ ਪ੍ਰਬੰਧ ਕਰਕੇ ਉਹ ਦਿੱਲੀ ਵੱਲ ਨੂੰ ਤੁਰਨ ਪੱਕੇ ਪੈਰੀ ਹੋ ਕੇ, ਕਿਉਂਕਿ ਜਦੋਂ ਮੋਰਚੇ ਮੱਲੇ ਜਾਂਦੇ ਆ ਤਾਂ ਪੂਰੀ ਤਿਆਰੀ ਨਾਲ ਮੱਲੇ ਜਾਂਦੇ ਆ। ਸੋ ਇਸ ਕਰਕੇ ਸਾਰਿਆਂ ਨੂੰ ਅਸੀਂ ਅਪੀਲ ਕਰਾਂਗੇ ਕਿ 2024 ਦੀ ਇਲੈਕਸ਼ਨ ਤੋਂ ਪਹਿਲਾਂ ਕੇਂਦਰ ਸਰਕਾਰ ਤੇ ਜਿੰਨਾ ਦਬਾਅ ਬਣਾ ਸਕਦੇ ਨੇ ਕਿਸਾਨ ਮਜ਼ਦੂਰ ਉਹ ਬਣਾਉਣ, ਕਿਉਂਕਿ ਲੰਬੇ ਸਮੇਂ ਤੋਂ ਸਾਡੇ ਨਾਲ ਰਾਜ ਕਰਦੀਆਂ ਸਰਕਾਰਾਂ ਹੈਰਾਨ ਕਰਦੀਆਂ ਆਈਆਂ ਨੇ, ਸਾਡੀਆਂ ਮੰਗਾਂ ਨੂੰ ਰੋਲਦੀਆਂ ਆਈਆਂ ਨੇ। ਉਹ ਪ੍ਰਾਪਤ ਕਰਨ ਲਈ ਅਸੀਂ ਕੋਈ ਵੀ ਕਸਰ ਨਹੀਂ ਛੱਡਾਂਗੇ, ਯਤਨ ਕਰਾਂਗੇ ਜੀ।
ਤਾਂ ਕੀ ਲੱਗਦਾ ਕਿ ਜੇਕਰ ਮਾਹੌਲ ਤਾਂ ਉੱਥੇ ਤਣਾਅਪੂਰਨ ਬਣਦੇ ਨੇ, ਕਿਉਂਕਿ ਦਿੱਲੀ ਦੇ ਵਿੱਚ ਵੀ ਹਰਿਆਣੇ ਦੇ ਜਿਹੜੇ ਬਾਰਡਰ ਨੇ ਉਹਨਾਂ ਤੇ ਤਿਆਰੀਆਂ ਪੂਰੀਆਂ ਨੇ?
ਦੇਖੋ, ਸਰਕਾਰ ਦਾ ਕੰਮ ਹੁੰਦਾ ਆਪਦੀਆਂ ਤਿਆਰੀਆਂ ਕਰਨਾ। ਸਰਕਾਰ ਆਪਣੀਆਂ ਤਿਆਰੀਆਂ ਕਰ ਰਹੀ ਹੈ, ਅਸੀਂ ਆਪਣੀਆਂ ਤਿਆਰੀਆਂ ਕਰ ਰਹੇ ਹਾਂ, ਪਰ ਇਹ ਸਾਨੂੰ ਵਿਸ਼ਵਾਸ ਹੈ ਵੀ ਲੋਕਾਂ ਦੇ ਨਾਲ ਜੇ ਸਰਕਾਰਾਂ ਭਿੜਨਗੀਆਂ ਨਾ ਤਾਂ ਲੋਕ ਜਿੱਤਦੇ ਹੁੰਦੇ ਆ, ਸਰਕਾਰਾਂ ਹਾਰਦੀਆਂ ਹੁੰਦੀਆਂ।
ਤਾਂ ਆਜ਼ਾਦ ਜਥੇਬੰਦੀ ਕਿੱਡੀ ਵੱਡੀ ਗਿਣਤੀ ਦੇ ਵਿੱਚ ਹੈ ਜਿਹੜੀ ਜਾ ਰਹੀ ਹੈਗੀ ਹੈ?
ਦੇਖੋ, ਆਜ਼ਾਦ ਜਥੇਬੰਦੀ ਮੈਂ ਕਹਿ ਸਕਦਾ ਬੀਕੇਯੂ ਏਕਤਾ ਆਜ਼ਾਦ ਦੀ ਲਗਭਗ ਅਸੀਂ ਕਹਿ ਸਕਦੇ ਹਾਂ ਕਿ 300 350 ਪਿੰਡ 'ਚ ਅਸੀਂ ਪਹੁੰਚ ਕੀਤੀ ਹੈਗੀ ਹੈ।
ਸੋ ਜੋ 13 ਫਰਵਰੀ ਨੂੰ ਦੁਬਾਰਾ ਫੇਰ ਦਿੱਲੀ ਅੰਦੋਲਨ ਦੀ ਤਿਆਰੀ ਹੈ ਜਿਹੜੀ ਜਥੇਬੰਦੀਆਂ ਵੱਲੋਂ ਕਾਲ ਦਿੱਤੀ ਹੋਈ ਹੈਗੀ, ਉਹਦੇ ਸਬੰਧ ਦੇ ਵਿੱਚ ਦੁਬਾਰੇ ਫੇਰ ਜਿਹੜਾ ਲੋਕਾਂ ਦੇ ਵਿੱਚ ਜਾਗਰੂਕ ਕਰਨ ਦੇ ਲਈ ਤੇ ਲੋਕਾਂ ਨੂੰ ਇਹ ਗੱਲ ਦੱਸਣ ਲਈ, ਕਿਉਂਕਿ ਦਿੱਲੀ ਦੇ ਨਾਲ ਬਹੁਤ ਸਾਰੀਆਂ ਮੰਗਾਂ ਜਿਹੜੀਆਂ ਅਜੇ ਰਹਿੰਦੀਆਂ, ਉਹਨਾਂ ਨੂੰ ਮਨਾਉਣ ਦੀ ਖਾਤਰ ਦੁਬਾਰਾ ਫੇਰ ਜਿਹੜਾ ਦਿੱਲੀ ਆ ਇੱਥੋਂ ਦੇ ਲੋਕ ਆ ਜਿਹੜਾ ਜਾਣਗੇ 13 ਫਰਵਰੀ ਨੂੰ।
ਤਾਂ ਕਿੱਡੀ ਕੁ ਵੱਡੀ ਗਿਣਤੀ ਹੈ ਜਿਹੜੀ ਲੱਗਦਾ ਕਿ ਇੱਥੋਂ 13 ਫਰਵਰੀ ਨੂੰ ਜਾਵੇ?
ਵੱਡੀ ਗਿਣਤੀ ਆ, ਨੌਜਵਾਨੀ ਦਾ ਹਿੱਸਾ ਜਿਹੜਾ ਉਹ ਇਹ ਕਹਿੰਦਾ ਵੀ ਸੈਂਟਰ ਦੇ ਨਾਲ ਲੜਨਾ ਚਾਹੀਦਾਗਾ।
ਅੱਜ ਇਹ ਦਿੱਲੀ ਦੀ ਤਿਆਰੀ ਆ, ਵੱਡੀ ਤਿਆਰੀ ਆ। ਦੋ ਫਾਰਮਾਂ ਵੱਲੋਂ ਵੱਡਾ ਐਲਾਨ ਹੋਇਆ ਕਿ 13 ਤਰੀਕ ਨੂੰ ਦਿੱਲੀ ਕੂਚ ਕਰਨਾ। ਜਿਹੜੀ ਮੋਦੀ ਸਰਕਾਰ ਸਾਡੀਆਂ ਮੰਗਾਂ ਨੂੰ ਦੱਬੀ ਬੈਠੀ ਆ, ਰਹਿੰਦੀਆਂ ਪੁਰਾਣੇ ਦਿੱਲੀ ਅੰਦੋਲਨ ਦੀਆਂ ਮੰਗਾਂ ਨੂੰ ਉਹਨਾਂ ਨੇ ਦੱਬ ਕੇ ਰੱਖਿਆ ਹੋਇਆ, ਉਹਨਾਂ ਮੰਗਾਂ ਨੂੰ ਮਨਵਾਉਣ ਦੇ ਲਈ 13 ਤਰੀਕ ਨੂੰ ਵੱਡੀ ਲਾਮਬੰਦੀ ਲਈ ਚੁੱਲ੍ਹੇ ਚੁੱਲ੍ਹੇ ਤੱਕ ਗੱਲ ਪਹੁੰਚਾਉਣ ਦੇ ਲਈ ਅੱਜ ਸਾਡੇ ਨੌਜਵਾਨ ਸੜਕਾਂ ਦੇ ਉੱਪਰ ਨਿਕਲੇ ਹੋਏ ਨੇ। ਅੱਜ ਇਹ ਸੰਗਰੂਰ ਦੇ ਵਿੱਚ ਵੱਡਾ ਟਰੈਕਟਰ ਮਾਰਚ 13 ਦੀ ਦਿੱਲੀ ਤਿਆਰੀ ਦੇ ਲਈ ਕੀਤਾ ਜਾ ਰਿਹਾ।
ਕਿੰਨੀ ਵੱਡੀ ਗਿਣਤੀ ਹੈ ਟਰੈਕਟਰਾਂ ਦੀ ਤੇ ਕਿੰਨੇ ਪਿੰਡਾਂ ਵਿੱਚ ਦੀ ਹੋਊ?
ਅੱਜ ਇਹ ਕਰੀਬ 150-200 ਟਰੈਕਟਰ ਆ ਜਿਹੜਾ, 200 ਦੇ ਕਰੀਬ ਟਰੈਕਟਰ ਅੱਜ ਸੰਗਰੂਰ ਦੇ ਪਿੰਡਾਂ ਦੇ ਵਿੱਚ, 40-45 ਪਿੰਡਾਂ ਦੇ ਵਿੱਚ ਟਰੈਕਟਰ ਮਾਰਚ ਅਸੀਂ ਲੈ ਕੇ ਜਾਣਾ। ਇਸੇ ਤਰ੍ਹਾਂ ਪੜਾਅ ਵਾਰ ਸੰਗਰੂਰ ਜ਼ਿਲ੍ਹੇ ਦੇ ਵਿੱਚ ਜਿਹੜੇ ਟਰੈਕਟਰ ਮਾਰਚ ਨੇ ਉਹ ਕੀਤੇ ਜਾਣੇ ਨੇ।